ਜਿਹੜੇ ਮੋਦੀ ਸਾਹਿਬ ਨੇ ਕਰੇ 1000ਾਂ ਕਰੋੜ ਰੁਪਇਆ ਲਿਖ ਕੇ ਦਿੱਤਾ ਗਿਆ ਤੁਹਾਨੂੰ ਡਿਟੇਲ ਦੇ ਦਾਂਗੇ ਸਾਰੇ ਕਿੰਨੀ ਡਿਟੇਲ 18000 20000 ਕਰੋੜ ਦਾ ਉਹ ਦਿੱਤਾ ਜਿਹੜੀ ਡਿਟੇਲ ਦਿੱਤੀ ਗਈ ਉਸ ਤੋਂ ਬਾਅਦ 18 ਜਿਹ 18000 20000 ਕਰੋੜ ਦਾ 60 60000 ਕਰੋੜ ਤੇ ਪੰਜਾਬ ਦੇ ਲੈਣਾ ਉਹ ਦੇ ਦਿੰਦੇ ਜੇ 1600 ਕਰੋੜ ਨਾਲ ਤੁਸੀਂ ਦੱਸੋ ਕਿੱਥੋਂ ਪੰਜਾਬ ਦੇ ਜਿਹੜੇ 2000 ਪਿੰਡਾਂ ਦਾ ਜਿਹੜਾ ਨੁਕਸਾਨ ਹੋਇਆ ਸਾਡੇ ਕਿਸ ਸਜਾਰਾ ਭਰਾਵਾਂ ਦਾ ਜਿਹੜਾ ਨੁਕਸਾਨ ਹੋਇਆ ਕਿੰਨੀਆਂ ਮੌਤਾਂ ਹੋ ਗਈਆਂ ਕਿੰਨੀ ਜ਼ਮੀਨ ਤਬਾਹ ਹੋ ਗਈ ਕਿੰਨੇ ਤੁਸੀਂ ਮਾਰ ਟੁੱਟ ਗਏ ਕਿੰਨੀਆਂ ਸੜਕਾਂ ਪੰਜਾਬ ਦੀਆਂ ਬਣਨ ਆਪਕੋ ਬੋਲਣੇ ਨਹੀਂ ਦਿਆ ਗਿਆ ਭਾਜਪੀ ਨੇਤਾਵਾਂ ਨੇ ਸ਼ੁਭ ਕਰਾ ਦਿਆ ਜਦ ਆਪ ਪ੍ਰਧਾਨ ਮੰਤਰੀ ਜਦ ਮੈਂ ਬੋਲਾ ਪ੍ਰਧਾਨ ਮੰਤਰੀ ਜੀ ਕੋ ਬੋਲਣ ਲਗਾ ਤਾਂ ਸਿੱਧਾ ਪਹਿਲੇ ਪ੍ਰਧਾਨ ਮੰਤਰੀ ਜੀ ਬੋਲੇ ਹਿੰਦੀ ਮੈਂ ਆਪਕੋ ਸਮਝ ਆਤੀ ਹੈ ਕਿ 1600 ਕਰੋੜ ਨਿਕਸਰ ਇਸ ਲਈ ਤਾਂ ਮੈਂ ਬੋਲਾ ਹੂੰ 1600 ਕਰੋੜ ਮਜ਼ਾਕੀਆ ਤੌਰ ਤੇ ਕਿਹਾ ਤੁਹਾਨੂੰ ਕਿ ਹਾਂ ਮਜ਼ਾਕੀਆ ਮਜ਼ਾਕੀਆ ਤੌਰ ਤੇ ਤਾਂ ਰਵਨੀਤ ਮਿੱਟੂ ਜੀ ਨੇ ਮਨਾ ਕਰ ਦਿਆ ਕਿ 1600 ਵੀ ਥੋੜੇ ਦੇ ਦਿਆਂ ਹੋਰ ਦੇ ਦੇਗੇ ਤਾਂ ਮੈਂ ਕਹ ਇਤਨੇ ਤਾਂ ਲਗਾਓ ਕਿਤੇ लेकिन पंजाब कितना दिया था सर पंजाब सरकार हिंदुस्तान का साठ हजार साठ हजार हमारा करोड़ पंजाब का बचा हुआ है आज बीस हजार हाँ करोड़ की पंजाब सरकार की तरफ से हमने मांग करी ਤੋ ਉਸਮੇ 20000 ਦੇ ਬਦਲੇ 1600 ਕਰੋੜ ਦੇਖੋ ਪੰਜਾਬ ਦਾ ਮਾਨ ਅਫਗਾਨਿਸਤਾਨ ਨਾਲੋਂ ਇਸ ਤੋਂ ਜ਼ਿਆਦਾ ਕੋ ਅਫਗਾਨਿਸਤਾਨ ਜਾਰੀ ਕਰੇਗੀ ਕਿੰਨਾ ਨੁਕਸਾਨ ਕਰਲੇ ਖਾਤੇ ਵਿੱਚ ਪਾਇਆ ਹੈ ਪੂਰਾ ਪੂਰਾ ਜਾਰੀ ਕਰੇਗਾ 12 ਕਰੋੜ ਦੇ ਵਿੱਚ ਸਿੱਧੇ ਪੈਸੇ ਆਉਣ ਇਹ ਵੀ ਜਿਹੜੇ ਕਿਸਾਨ ਇਹਨਾਂ ਨੂੰ ਮਿਲੇ ਨਹੀਂ ਜਿਨ੍ਹਾਂ ਨੂੰ ਤੁਸੀਂ ਬੀਜੇਪੀ ਵਰਗਾ ਕਹ ਰਹੇ ਹੋ ਕਹ ਰਹੇ ਕਿ ਸਾਡੇ ਸਿੱਧੇ ਖਾਤੇ ਚ ਪਾਈ ਜਾਣ ਪੈਣਾ ਹੈ ਮੈਂ ਕਹਿੰਦਾ ਪੀੜਤ ਪਰਿਵਾਰ ਹੀ ਸੀਗੇ ਤੇ ਕਿਸਾਨ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨੁਮਾਇੰਦਾ ਕਿਉਂ ਮੌਜੂਦ ਨਹੀਂ ਦਿੱਤਾ ਉੱਥੇ ਕਿਉਂ ਨਹੀਂ ਖੜਾ ਹੋਂ ਦਿੱਤਾ ਕੋਈ ਸਾਡਾ ਲੀਡਰ ਨਹੀਂ ਕੋਈ ਸਾਡਾ ਵਰਕਰ ਨਹੀਂ ਚੁਣ ਚੁਣ ਕੇ ਆਪਣੇ ਬੰਦੇ ਖੜਾ ਕੇ ਉਹ ਆਪਣੀ ਰਿਕੁਐਸਟ ਕਰ ਕਰਦੇ ਹੋਏ ਇਹ ਤਾਂ ਇਦਾਂ ਫਿਰ ਜੇ ਇਦਾਂ ਹੀ ਮੀਟਿੰਗਾਂ ਕਰਨੀਆਂ ਸੀ ਫਿਰ ਦਿੱਲੀ ਕਰਨ ਨਾ ਮੈਂ ਨਹੀਂ ਤਾਂ ਜ਼ਿਕਰ ਕੀਤਾ ਜੀ ਫਿਰ ਦਿੱਲੀ ਕਰਨ ਲੈ ਜਿੱਥੇ ਉੱਥੇ ਕੋਈ ਸਾਡੇ ਕੋਲ ਕੋਈ ਜੀ ਕਰਨੀ ਹੋਇਆ ਫਿਰ ਜੇ ਇਹੀ ਗੱਲਾਂ ਕਰਨੀਆਂ ਸੀ ਉਹਨਾਂ ਨੇ ਬੀਜੇਪੀ ਵਰਕਰਾਂ ਨਾਲ ਹੀ ਪੀੜਤ ਪਰਿਵਾਰਾਂ ਨੂੰ ਮਿਲਣਸ ਫਿਰ ਦਿੱਲੀ ਮਿਲਣਦੇ ਫਿਰ ਇਹਨਾਂ ਡਰਾਮਾ ਕਰਨ ਦੀ ਕੋਸ਼ਿਸ਼ ਬਹੁਤ ਬਹੁਤ ਧੰਨਵਾਦ ਜੀ 12000 ਰੁਪਏ ਦੀ ਪਿਆਨਾ ਕਹਿੰਦੇ ਪਹਿਲੇ ਹੀ ਹਫਤੇ ਵਿੱਚ ਪਿਆ 12000 ਕਰੋੜ ਰੁਪਏ 12000 ਕਰੋੜ ਰੁਪਏ ਸੋ ਪੜਾ 12000 ਕਰੋੜ ਸੇ ਪੰਜਾਬ ਕਾ ਹਜ਼ਾਰਾਂ ਕਰੋੜ ਕਾ ਨੁਕਸਾਨ ਪੂਰਾ ਹੋ ਜਾਏਗਾ ਅੱਜ 1600 ਕਰੋੜ ਦੇ ਕੇ ਜਾਏਗੇ ਉਸੇ ਜੋ ਇਤਨਾ ਨੁਕਸਾਨ ਨੂੰ ਪੂਰਾ ਹੋ ਜਾਏਗਾ ਨਹੀਂ ਹੋ ਪਾਏਗਾ